ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਆਪ ਸਾਰਿਆਂ ਦਾ ਸਵਾਗਤ ਹੈ ਜੀ ਐਸਕੇ ਚੈਨਲ ਵਿੱਚ। ਹੁਣ ਲੱਗੇ ਹਾਂ ਅਸੀਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਆਪ ਸਾਰਿਆਂ ਨੂੰ ਇੱਕ ਰਿਕੁਐਸਟ ਹੈ, ਵੀਡੀਓ ਨੂੰ ਪੂਰਾ ਹੀ ਦੇਖਿਓ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਹੀ ਕਰਿਓ। ਅੱਜ ਦਾ ਵਿਸ਼ੇ ਹੈ ਜੀ ਸੋਚ। ਇਨਸਾਨ ਜੋ ਵੀ ਸੋਚਦਾ ਹੈ, ਜਿਹਦੇ ਉੱਤੇ ਜ਼ਿਆਦਾ ਜ਼ੋਰ ਉਹਦਾ ਹੁੰਦਾ ਹੈ, ਉਹ ਸੋਚੀ ਜਾਂਦਾ ਹੈ ਹਰ ਇੱਕ ਗੱਲ ਨੂੰ, ਉਹ ਫਿਰ ਉਹਦੇ ਅੰਦਰ ਉਹੋ ਹੀ ਜਗ੍ਹਾ ਜਿਹੜੀ ਹੈ ਨਾ ਆਪਣਾ ਥਾਂ ਬਣਾ ਲੈਂਦੀ ਹੈ। ਜਿੱਦਾਂ ਇਨਸਾਨ ਅਗਰ ਇੱਕ ਬਿਮਾਰ ਹੈ ਅਤੇ ਬਿਮਾਰੀ ਦੇ ਵਿੱਚ ਜਦੋਂ ਉਹ ਬਿਮਾਰ ਹੋ ਜਾਂਦਾ ਹੈ, ਮੰਜੇ 'ਤੇ ਪੈ ਜਾਂਦਾ ਹੈ, ਉਹਦਾ ਕੋਈ ਨਾ ਕੋਈ ਦਿਨ ਰਾਤ ਜਾਂ ਦਿਨੇ ਰਿਸ਼ਤੇਦਾਰ ਕੋਈ ਨਾ ਕੋਈ ਪਤਾ ਲੈਣ ਆ ਜਾਂਦਾ ਹੈ, ਆਂਢੀ ਗੁਆਂਢੀ ਪਤਾ ਲੈਣ ਆ ਜਾਂਦੇ ਹਨ। ਫਿਰ ਉਹ ਉਸੇ ਬਾਰੇ ਹੀ ਗੱਲ ਕਰਦੇ ਹਨ, ਇਹ ਕਿੱਦਾਂ ਹੋਇਆ, ਇਹ ਬਿਮਾਰੀ ਕੀ ਹੋਈ, ਬੁਖਾਰ ਕਿੱਦਾਂ ਚੜ੍ਹਿਆ, ਕੀ ਗੱਲ ਹੈ। ਇੱਦਾਂ ਦੀਆਂ ਗੱਲਾਂ ਕਰ ਕਰਕੇ ਉਹਨੂੰ ਹੋਰ ਥੱਲੇ ਸੁੱਟਦੇ ਹਨ, ਕਿਉਂਕਿ ਉਹਨੂੰ ਹੌਸਲਾ ਤਾਂ ਘੱਟ ਦਿੰਦੇ ਹਨ। ਬਸ ਇਹੋ ਹੀ ਕਹਿੰਦੇ ਹਨ, ਇਹ ਦਵਾਈ ਖਾ ਅਤੇ ਉਹ ਦਵਾਈ ਖਾ, ਤੂੰ ਇਹ ਦਵਾਈ ਲੈ ਅਤੇ ਉਹ ਦਵਾਈ ਲੈ। ਅਤੇ ਉਹ ਆਪਣੇ ਆਪ ਵਿਚਾਰਾ ਤਿੰਨ ਕੁ ਦਿਨ, ਚਾਰ ਕੁ ਦਿਨ ਨਾ ਇੱਦਾਂ ਹੀ ਸੋਚਾਂ ਵਿੱਚ ਰਹਿੰਦਾ ਹੈ ਕਿ ਮੇਰਾ ਪਤਾ ਨਹੀਂ ਹੁਣ ਕੀ ਹੋਣਾ ਹੈ, ਮੈਨੂੰ ਕੀ ਹੋ ਗਿਆ ਹੈ। ਉਹ ਫਿਰ ਉਹਦਾ ਨਾ ਹੌਲੀ ਹੌਲੀ ਉਹਦਾ ਸਰੀਰ ਜਿਹੜਾ ਹੈ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਚਾਰ ਪੰਜ ਦਿਨ ਲਗਾਤਾਰ ਰਿਸ਼ਤੇਦਾਰ, ਕੋਈ ਵੀ ਦੋਸਤ ਆਉਣਾ ਬੰਦ ਕਰ ਦਿੰਦੇ ਹਨ, ਉਹ ਇਨਸਾਨ ਜਿਹੜਾ ਹੈ ਨਾ, ਉਹਦਾ ਮਾਈਂਡ ਜਿਹੜਾ ਹੈ ਨਾ, ਅਗਰ ਉਹਨੂੰ ਘਰ ਦੇ ਮੋਟੀਵੇਟ ਕਰਨ ਵੀ ਤੂੰ ਵਾਹਿਗੁਰੂ ਵਾਲੇ ਪਾਸੇ ਨਾਮ ਲੈ, ਮੂਲ ਮੰਤਰ ਪੜ੍ਹ, ਵਾਹਿਗੁਰੂ ਵਾਹਿਗੁਰੂ ਕਰ, ਫਿਰ ਉਹਦੇ ਅੰਦਰ ਉਹ ਹੀ ਐਨਰਜੀ ਵਾਹਿਗੁਰੂ ਦੀ ਆਉਣੀ ਸ਼ੁਰੂ ਹੋ ਜਾਂਦੀ ਹੈ। ਸ਼ਬਦ ਉਹਦੇ ਹਿਰਦੇ ਦੇ ਅੰਦਰ ਵਸਣਾ ਸ਼ੁਰੂ ਹੋ ਜਾਂਦਾ ਹੈ। ਉਹਨੂੰ ਆਪਣੀ ਬਿਮਾਰੀ ਜਿਹੜੀ ਆ ਭੁੱਲਣੀ ਸ਼ੁਰੂ ਹੋ ਜਾਂਦੀ ਹੈ। ਉਹਦਾ ਮਾਈਂਡ ਜਿਹੜਾ ਹੈ ਨਾ ਇੱਕਦਮ ਫਰੈਸ਼ ਹੋ ਜਾਂਦਾ ਹੈ ਅਤੇ ਫਿਰ ਉਹ ਆਪਣੇ ਆਪ ਨੂੰ ਕਹਿੰਦਾ ਹੈ ਕਿ ਮੈਂ ਤਾਂ ਹੁਣ ਠੀਕ ਹਾਂ, ਮੈਂ ਹੁਣ ਠੀਕ ਹਾਂ। ਜਿੰਨੀ ਦੇਰ ਅਸੀਂ ਇਹੋ ਹੀ ਸੋਚੀ ਜਾਵਾਂਗੇ ਕਿ ਮੈਂ ਬਿਮਾਰ ਹਾਂ, ਮੈਂ ਚੱਲ ਨਹੀਂ ਸਕਦਾ, ਮੈਨੂੰ ਕੀ ਹੋ ਗਿਆ, ਇਹ ਹੈ ਢਹਿੰਦੀ ਕਲਾ ਇਨਸਾਨ ਦੀ। ਅਤੇ ਜਿਹੜਾ ਇਨਸਾਨ ਕਹਿੰਦਾ ਹੈ ਕਿ ਮੈਂ ਠੀਕ ਹਾਂ, ਮੈਨੂੰ ਕੁਛ ਨਹੀਂ ਹੋਇਆ, ਮੈਂ ਬਿਲਕੁਲ ਠੀਕ ਹਾਂ। ਚਲੋ ਸਿਹਤ ਥੋੜ੍ਹੀ ਬਹੁਤੀ ਇਨਸਾਨ ਦੀ ਢਿੱਲੀ ਹੁੰਦੀ ਹੈ, ਇਨਸਾਨ ਨੂੰ ਆਪਣੇ ਆਪ ਨੂੰ ਥੋੜ੍ਹਾ ਇੰਨਾ ਨਾ ਵਿਸ਼ਵਾਸ ਰੱਖਣਾ ਚਾਹੀਦਾ ਹੈ। ਆਏ ਗਏ ਦਾ ਵੀ ਜਿਹੜਾ ਇਹ ਫਰਜ਼ ਹੋਣਾ ਚਾਹੀਦਾ ਹੈ ਕਿ ਅਗਲੇ ਬੰਦੇ ਨੂੰ ਹਾਲ ਤਾਂ ਪੁੱਛੋ, ਲੇਕਿਨ ਉਹਨੂੰ ਜ਼ਿਆਦਾ ਆਪਣਾ ਜਿਹੜਾ ਹੈ ਨਾ ਨਾ ਦੱਸੋ ਕਿ ਇਹ ਦਵਾਈ ਖਾ ਅਤੇ ਉਹ ਦਵਾਈ ਖਾ, ਤੂੰ ਠੀਕ ਹੋ ਜਾਏਗਾ, ਤੈਨੂੰ ਇੱਦਾਂ ਨਹੀਂ, ਉੱਦਾਂ ਨਹੀਂ, ਕਿੱਦਾਂ ਹੋ ਗਿਆ, ਤੂੰ ਕੀ ਖਾਧਾ, ਤੂੰ ਬਾਹਰ ਗਿਆ ਸੀ ਕੰਮ 'ਤੇ, ਤੂੰ ਕੀ ਖਾਧਾ, ਇੱਦਾਂ ਕਰ ਕਰਕੇ ਉਹਨੂੰ ਹੋਰ ਥੱਲੇ ਸੁੱਟਦੇ ਹਨ।
ਇੱਦਾਂ ਹੀ ਇਨਸਾਨ ਅਗਰ ਆਪਣੇ ਆਪ 'ਤੇ ਇਹ ਭਰੋਸਾ ਰੱਖੇ ਕਿ ਇਹ ਕੰਮ ਜਿਹੜਾ ਮੈਂ ਆਰੰਭਿਆ ਹੈ, ਇਹ ਕੰਮ ਜਿਹੜਾ ਮੈਂ ਚੜ੍ਹਿਆ, ਕੀ ਗੱਲ ਹੈ, ਇੱਦਾਂ ਦੀਆਂ ਗੱਲਾਂ ਕਰ ਕਰਕੇ ਉਹਨੂੰ ਹੋਰ ਥੱਲੇ ਸੁੱਟਦੇ ਹਨ, ਕਿਉਂਕਿ ਉਹਨੂੰ ਹੌਸਲਾ ਤਾਂ ਘੱਟ ਦਿੰਦੇ ਹਨ। ਬਸ ਇਹੋ ਹੀ ਕਹਿੰਦੇ ਹਨ, ਇਹ ਦਵਾਈ ਖਾ ਅਤੇ ਉਹ ਦਵਾਈ ਖਾ, ਤੂੰ ਇਹ ਦਵਾਈ ਲੈ ਅਤੇ ਉਹ ਦਵਾਈ ਲੈ। ਅਤੇ ਉਹ ਆਪਣੇ ਆਪ ਵਿਚਾਰਾ ਤਿੰਨ ਕੁ ਦਿਨ, ਚਾਰ ਕੁ ਦਿਨ ਨਾ ਇੱਦਾਂ ਹੀ ਸੋਚਾਂ ਵਿੱਚ ਰਹਿੰਦਾ ਹੈ ਕਿ ਮੇਰਾ ਪਤਾ ਨਹੀਂ ਹੁਣ ਕੀ ਹੋਣਾ ਹੈ, ਮੈਨੂੰ ਕੀ ਹੋ ਗਿਆ ਹੈ। ਉਹ ਫਿਰ ਉਹਦਾ ਨਾ ਹੌਲੀ ਹੌਲੀ ਉਹਦਾ ਸਰੀਰ ਜਿਹੜਾ ਹੈ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਚਾਰ ਪੰਜ ਦਿਨ ਲਗਾਤਾਰ ਰਿਸ਼ਤੇਦਾਰ, ਕੋਈ ਵੀ ਦੋਸਤ ਆਉਣਾ ਬੰਦ ਕਰ ਦਿੰਦੇ ਹਨ, ਉਹ ਇਨਸਾਨ ਜਿਹੜਾ ਹੈ ਨਾ, ਉਹਦਾ ਮਾਈਂਡ ਜਿਹੜਾ ਹੈ ਨਾ, ਅਗਰ ਉਹਨੂੰ ਘਰ ਦੇ ਮੋਟੀਵੇਟ ਕਰਨ ਵੀ ਤੂੰ ਵਾਹਿਗੁਰੂ ਵਾਲੇ ਪਾਸੇ ਨਾਮ ਲੈ, ਮੂਲ ਮੰਤਰ ਪੜ੍ਹ, ਵਾਹਿਗੁਰੂ ਵਾਹਿਗੁਰੂ ਕਰ, ਫਿਰ ਉਹਦੇ ਅੰਦਰ ਉਹ ਹੀ ਐਨਰਜੀ ਵਾਹਿਗੁਰੂ ਦੀ ਆਉਣੀ ਸ਼ੁਰੂ ਹੋ ਜਾਂਦੀ ਹੈ। ਸ਼ਬਦ ਉਹਦੇ ਹਿਰਦੇ ਦੇ ਅੰਦਰ ਵਸਣਾ ਸ਼ੁਰੂ ਹੋ ਜਾਂਦਾ ਹੈ। ਉਹਨੂੰ ਆਪਣੀ ਬਿਮਾਰੀ ਜਿਹੜੀ ਆ ਭੁੱਲਣੀ ਸ਼ੁਰੂ ਹੋ ਜਾਂਦੀ ਹੈ। ਉਹਦਾ ਮਾਈਂਡ ਜਿਹੜਾ ਹੈ ਨਾ ਇੱਕਦਮ ਫਰੈਸ਼ ਹੋ ਜਾਂਦਾ ਹੈ ਅਤੇ ਫਿਰ ਉਹ ਆਪਣੇ ਆਪ ਨੂੰ ਕਹਿੰਦਾ ਹੈ ਕਿ ਮੈਂ ਤਾਂ ਹੁਣ ਠੀਕ ਹਾਂ, ਮੈਂ ਹੁਣ ਠੀਕ ਹਾਂ। ਜਿੰਨੀ ਦੇਰ ਅਸੀਂ ਇਹੋ ਹੀ ਸੋਚੀ ਜਾਵਾਂਗੇ ਕਿ ਮੈਂ ਬਿਮਾਰ ਹਾਂ, ਮੈਂ ਚੱਲ ਨਹੀਂ ਸਕਦਾ, ਮੈਨੂੰ ਕੀ ਹੋ ਗਿਆ, ਇਹ ਹੈ ਢਹਿੰਦੀ ਕਲਾ ਇਨਸਾਨ ਦੀ। ਅਤੇ ਜਿਹੜਾ ਇਨਸਾਨ ਕਹਿੰਦਾ ਹੈ ਕਿ ਮੈਂ ਠੀਕ ਹਾਂ, ਮੈਨੂੰ ਕੁਛ ਨਹੀਂ ਹੋਇਆ, ਮੈਂ ਬਿਲਕੁਲ ਠੀਕ ਹਾਂ। ਚਲੋ ਸਿਹਤ ਥੋੜ੍ਹੀ ਬਹੁਤੀ ਇਨਸਾਨ ਦੀ ਢਿੱਲੀ ਹੁੰਦੀ ਹੈ, ਇਨਸਾਨ ਨੂੰ ਆਪਣੇ ਆਪ ਨੂੰ ਥੋੜ੍ਹਾ ਇੰਨਾ ਨਾ ਵਿਸ਼ਵਾਸ ਰੱਖਣਾ ਚਾਹੀਦਾ ਹੈ। ਆਏ ਗਏ ਦਾ ਵੀ ਜਿਹੜਾ ਇਹ ਫਰਜ਼ ਹੋਣਾ ਚਾਹੀਦਾ ਹੈ ਕਿ ਅਗਲੇ ਬੰਦੇ ਨੂੰ ਹਾਲ ਤਾਂ ਪੁੱਛੋ, ਲੇਕਿਨ ਉਹਨੂੰ ਜ਼ਿਆਦਾ ਆਪਣਾ ਜਿਹੜਾ ਹੈ ਨਾ ਨਾ ਦੱਸੋ ਕਿ ਇਹ ਦਵਾਈ ਖਾ ਅਤੇ ਉਹ ਦਵਾਈ ਖਾ, ਤੂੰ ਠੀਕ ਹੋ ਜਾਏਗਾ, ਤੈਨੂੰ ਇੱਦਾਂ ਨਹੀਂ, ਉੱਦਾਂ ਨਹੀਂ, ਕਿੱਦਾਂ ਹੋ ਗਿਆ, ਤੂੰ ਕੀ ਖਾਧਾ, ਤੂੰ ਬਾਹਰ ਗਿਆ ਸੀ ਕੰਮ 'ਤੇ, ਤੂੰ ਕੀ ਖਾਧਾ, ਇੱਦਾਂ ਕਰ ਕਰਕੇ ਉਹਨੂੰ ਹੋਰ ਥੱਲੇ ਸੁੱਟਦੇ ਹਨ। ਇੱਦਾਂ ਹੀ ਇਨਸਾਨ ਅਗਰ ਆਪਣੇ ਆਪ 'ਤੇ ਇਹ ਭਰੋਸਾ ਰੱਖੇ ਕਿ ਇਹ ਕੰਮ ਜਿਹੜਾ ਮੈਂ ਆਰੰਭਿਆ ਹੈ, ਇਹ ਕੰਮ ਜਿਹੜਾ ਮੈਂ ਕਰਨ ਲੱਗਾ ਹਾਂ ਨਾ, ਚੰਗਾ ਕੰਮ, ਉਹ ਠੀਕ ਹੋਏਗਾ ਹੀ ਹੋਏਗਾ। ਗੁਰੂ ਨੇ ਮੈਨੂੰ ਆਪਣੇ ਵਾਲੇ ਪਾਸੇ ਅਗਰ ਖਿੱਚਿਆ ਹੈ ਤਾਂ ਉਹ ਹੋ ਜਾਣਾ ਹੈ ਠੀਕ। ਭਾਵੇਂ ਤੁਹਾਨੂੰ ਕਿੰਨਾ ਵੀ ਕੋਈ ਇਹ ਕਵੇ ਕਿ ਨਾ ਤੂੰ ਇੱਧਰ ਵਾਲੇ ਪਾਸੇ ਜਾ, ਮੇਰੇ ਨਾਲ ਚੱਲ ਦੂਜੇ ਪਾਸੇ। ਇੱਦਾਂ ਹੁੰਦਾ ਹੈ ਕਿ ਕੋਈ ਕਿਸੇ ਨੂੰ ਡੀਮੋਟੀਵੇਟ ਕਰਦਾ ਹੈ ਅਤੇ ਕੋਈ ਕਿਸੇ ਨੂੰ ਮੋਟੀਵੇਟ ਕਰਦਾ ਹੈ। ਜਿਹੜੇ ਡੀਮੋਟੀਵੇਟ ਕਰਦੇ ਹਨ ਨਾ, ਤੁਸੀਂ ਉਹਨਾਂ ਦੀ ਗੱਲ ਨਹੀਂ ਸੁਣਨੀ, ਤੁਸੀਂ ਆਪਣੇ ਮਨ ਦੀ ਗੱਲ ਸੁਣਨੀ ਹੈ। ਮਨ ਨੂੰ ਕਹਿਣਾ ਹੈ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।
ਕਿਉਂਕਿ ਮਨ ਜਿਹੜਾ ਹੈ ਨਾ, ਉਹ ਹੀ ਦੂਜੇ ਪਾਸੇ ਜਾਂਦਾ ਹੈ। ਮਨ ਨੂੰ ਤੁਸੀਂ ਸਮਝਾਓ, ਮਨ ਦੇ ਆਖੇ ਨਾ ਲੱਗੋ ਜ਼ਿਆਦਾ। ਮਨ ਨੂੰ ਇਹ ਕਹੋ ਕਿ ਤੂੰ ਇੱਦਾਂ ਕਰ, ਗੁਰਬਾਣੀ ਵਾਲੇ ਪਾਸੇ ਲੱਗ ਜਾ, ਕਿਸੇ ਚੰਗੇ ਪਾਸੇ ਲੱਗ ਜਾ। ਜੇ ਅਸੀਂ ਇਹ ਸੋਚਾਂਗੇ ਕਿ ਇਹ ਨਹੀਂ ਹੋ ਸਕਦਾ, ਉਹ ਨਹੀਂ ਹੋ ਸਕਦਾ, ਝੂਰਦੇ ਹੀ ਰਵਾਂਗੇ ਤੇ ਫਿਰ ਕੁਛ ਵੀ ਨਹੀਂ ਹੋ ਸਕਦਾ। ਬਾਰ-ਬਾਰ ਅਗਰ ਤੁਹਾਡਾ ਕੋਈ ਕੰਮ ਨਹੀਂ ਹੋ ਰਿਹਾ ਤੇ ਤੁਸੀਂ ਉਸ ਕੰਮ ਨੂੰ ਉੱਥੇ ਹੀ ਛੱਡ ਦਿਓ। ਗੁਰੂ ਸਾਹਿਬ 'ਤੇ ਭਰੋਸਾ ਰੱਖੋ, ਉਹ ਕੰਮ ਤੁਸੀਂ ਉੱਥੇ ਹੀ ਛੱਡ ਦਿਓ। ਗੁਰੂ ਦੀ ਮਰਜ਼ੀ ਨਹੀਂ ਹੈ ਤੇ ਨਹੀਂ ਹੋ ਰਿਹਾ। ਗੁਰੂ ਦੀ ਮਰਜ਼ੀ ਜਦੋਂ ਹੋਏਗੀ ਨਾ, ਆਪਣੇ ਆਪ ਤੁਹਾਡਾ ਕੰਮ ਜਿਹੜਾ ਹੈ ਹੋਣਾ ਸ਼ੁਰੂ ਹੋ ਜਾਏਗਾ। ਆਪਣੇ ਆਪ ਤੁਹਾਡੇ ਘਰ ਵਿਹਾਰ ਜਿਹੜੇ ਆ ਨਾ ਘਰ ਦੇ ਹੋਣੇ ਸ਼ੁਰੂ ਹੋ ਜਾਣਗੇ। ਜਿਸ ਕੰਮ ਵਿੱਚ ਅੜਚਨ ਆਵੇ ਨਾ, ਉਹ ਕੰਮ ਛੱਡ ਦੇਣਾ ਚਾਹੀਦਾ ਹੈ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਇੱਕ ਦਿਨ ਆਪਣੇ ਆਪ ਹੀ ਉਹ ਕੰਮ ਸਿਰੇ ਚਾੜ੍ਹ ਦਿੰਦੇ ਹਨ। ਇਸ ਕਰਕੇ ਇਹ ਆਪਣੇ ਮਨ ਦੇ ਵਿੱਚ ਕਦੀ ਨਹੀਂ ਕਰਨਾ ਕਿ ਮੈਂ ਬਿਮਾਰ ਹਾਂ ਤਾਂ ਮੈਂ ਹੁਣ ਠੀਕ ਨਹੀਂ ਹੋ ਸਕਦਾ। ਹੋ ਜਾਂਦਾ ਹੈ, ਸਭ ਕੁਛ ਠੀਕ ਹੋ ਜਾਂਦਾ ਹੈ। ਬਸ ਜਿਹੜੇ ਤੁਹਾਡੇ ਭੈਣ ਭਰਾ ਰਿਸ਼ਤੇਦਾਰ ਹਨ ਨਾ, ਉਹ ਅਗਰ ਪਤਾ ਲੈਣ ਜਦੋਂ ਆਉਣ ਤੇ ਥੋੜ੍ਹਾ ਜਿਹਾ ਨਾ ਆਪਣੇ ਆਪ ਨੂੰ ਮਨ ਦੇ ਅੰਦਰ, ਆਪਣੇ ਦਿਲ ਦੇ ਅੰਦਰ, ਹਿਰਦੇ ਦੇ ਅੰਦਰ ਵਾਹਿਗੁਰੂ ਦਾ ਸਿਮਰਨ ਸ਼ੁਰੂ ਕਰ ਦਿਓ। ਜੋ ਤੁਹਾਨੂੰ ਸੁਣਾਉਂਦੇ ਹਨ, ਅਗਰ ਜੋ ਤੁਹਾਨੂੰ ਕਹਿੰਦੇ ਹਨ ਕਿ ਇਹ ਦਵਾਈ ਖਾ, ਉਹ ਦਵਾਈ ਖਾ, ਨਹੀਂ, ਇੱਦਾਂ ਨਹੀਂ ਕਰਨਾ ਹੈ। ਡਾਕਟਰ ਕੋਲ ਜਾਓ, ਆਪਣਾ ਇਲਾਜ ਆਪ ਉੱਥੇ ਡਾਕਟਰ ਜੋ ਤੁਹਾਨੂੰ ਦੱਸਦੇ ਹਨ ਉਹਦੇ ਉੱਤੇ ਤੁਸੀਂ ਦਵਾਈ ਖਾ ਕੇ ਫਿਰ ਤੁਸੀਂ ਆਪੇ ਠੀਕ ਹੋ ਜਾਂਦੇ ਹੋ। ਲੇਕਿਨ ਕਿਸੇ ਦੇ ਕਹੇ 'ਤੇ ਕੋਈ ਵੀ ਦੂਸਰੀ ਦਵਾਈ ਜਿਹੜੀ ਹੈ ਨਹੀਂ ਲੈਣੀ ਹੈ। ਗੁਰੂ ਸਾਹਿਬ ਦਾ ਓਟ ਆਸਰਾ ਲੈਣਾ ਹੈ, ਆਪਣੇ ਮਨ ਨੂੰ ਸਮਝਾਉਣਾ ਹੈ। ਆਉਣ ਵਾਲਾ ਕੋਈ ਵੀ ਭੈਣ ਭਰਾ ਅਗਰ ਰਿਸ਼ਤੇਦਾਰ ਹੁੰਦਾ ਹੈ ਤੇ ਉਹ ਤੁਹਾਨੂੰ ਢਹਿੰਦੀ ਕਲਾ ਵਾਲੇ ਪਾਸੇ ਹੀ ਲੈ ਕੇ ਜਾਏਗਾ, ਕਦੀ ਨਹੀਂ ਕਹੇਗਾ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਜਿਹੜਾ ਇਨਸਾਨ ਤੇ ਤੁਹਾਡੇ ਮੂੰਹ 'ਤੇ ਕਹਿ ਦੇਗਾ ਚੜ੍ਹਦੀ ਕਲਾ ਬਖਸ਼ੇ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਅਸੀਂ ਤੇਰੇ ਨਾਲ ਹੀ ਹਾਂ, ਫਿਰ ਤੇ ਚਲੋ ਸਮਝੋ ਠੀਕ ਹੈ। ਜਿਹੜਾ ਬੰਦਾ ਅੱਗੇ ਹੋਰ ਪਿੱਛੇ ਹੋਰ, ਮੂੰਹ ਦੇ ਵਿੱਚ ਕੁਛ ਹੋਰ, ਅੱਖਾਂ ਵਿੱਚ ਕੁਛ ਹੋਰ, ਚਿਹਰਾ ਉਹਦਾ ਤੁਹਾਨੂੰ ਆਪਣੇ ਆਪ ਹੀ ਦੱਸ ਦੇਗਾ, ਕਿਉਂਕਿ ਚਿਹਰਾ ਜਿਹੜਾ ਹੁੰਦਾ ਨਾ ਇਨਸਾਨ ਦਾ ਸ਼ੀਸ਼ਾ ਹੁੰਦਾ ਹੈ। ਉਹਦੀਆਂ ਅੱਖਾਂ ਸ਼ੀਸ਼ੇ ਵਰਗੀਆਂ ਹੁੰਦੀਆਂ ਨੇ, ਉਹਦੀਆਂ ਅੱਖਾਂ 'ਚ ਵੇਖ ਲਿਆ ਕਰੋ ਉਹ ਕਿੱਦਾਂ ਦਾ ਹੈ ਤੇ ਕਿੱਦਾਂ ਦਾ ਨਹੀਂ ਹੈ। ਆਪਣੇ ਆਪ ਨੂੰ ਤੇ ਆਪਣੇ ਬੱਚਿਆਂ ਨੂੰ ਗੁਰੂ ਸਾਹਿਬ ਦੇ ਲੜ ਲਾ ਦਿਓ, ਆਪਣੇ ਆਪ ਹੀ ਪਰਮਾਤਮਾ ਤੁਹਾਡਾ ਸਾਰਿਆਂ ਦਾ ਭਲਾ ਕਰਨਗੇ। ਜੋ ਸੋਚੋਗੇ ਉਹ ਹੀ ਹੋਏਗਾ, ਜਿਹਦੇ ਉੱਤੇ ਜ਼ਿਆਦਾ ਜ਼ੋਰ ਦੇਵੋਗੇ ਉਹੀਓ ਹੀ ਹੋਏਗਾ। ਜੇ ਅਸੀਂ ਆਪਣੇ ਮਨ ਅੰਦਰ ਵਿਸ਼ਵਾਸ ਰੱਖਾਂਗੇ ਕਿ ਇਹ ਕੰਮ ਹੋ ਜਾਏਗਾ, ਹੋ ਜਾਏਗਾ ਜੀ, ਆਪਣੇ ਆਪ ਵਾਹਿਗੁਰੂ ਸਾਹਿਬ ਕਰ ਦੇਣਗੇ। ਸੋ ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।